ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਇਸ ਵਕਤ ਉਸ ਪੁਲ ਤੇ ਖੜਾ ਵਾਂ ਜਿਹੜਾ ਪੁਲ ਤਰਨਤਾਰਨ ਤੋਂ ਆਉਂਦਾ, ਟਾਹਲਾ ਸਾਹਿਬ ਤੋਂ ਦਰਬਾਰ ਸਾਹਿਬ ਨੂੰ ਜਾਂਦਾ, ਸ਼ਹੀਦਾਂ ਸਾਹਿਬ ਵੱਲ, ਔਰ ਇੱਕ ਰਸਤਾ ਇਹ ਜਿਹੜਾ ਵਾ ਜਲੰਧਰ ਵੱਲ ਨੂੰ ਚੱਲ ਜਾਂਦਾ। ਔਰ ਆਹ ਹਾਲਾਤ ਇਹਦੇ ਪੁਲ ਦੇ ਐਸੇ ਹਾਲਾਤ ਨੇ, ਬੜੇ ਦਿਨਾਂ ਤੋਂ ਕਈ ਵੀਰਾਂ ਨੇ ਕਿਹਾ, ਇੱਥੇ ਬਹੁਤ ਸਾਰੇ ਨੌਜਵਾਨਾਂ ਦੀਆਂ ਮੌਤਾਂ ਵੀ ਹੋ ਗਈਆਂ। ਜੇ ਕੋਈ ਤੇਜ਼ ਆਉਂਦਾ, ਕੋਈ ਪਤਾ ਹੀ ਨਹੀਂ ਲੱਗਦਾ, ਸਿੱਧਾ ਹੀ ਥੱਲੇ। ਲੋਕਾਂ ਦੀ ਜਾਨ ਦੀ ਕੋਈ ਕੀਮਤ ਹੈਗੀ ਹੈ ਕਿ ਨਹੀਂ ਹੈਗੀ? ਮੈਂ ਸਰਕਾਰ ਤੇ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਕਿ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ, ਉਹ ਨਗਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਪਵਿੱਤਰ ਨਗਰੀ ਆ ਤੇ ਸਮਾਰਟ ਸਿਟੀ ਵੀ ਆ। ਇਸ ਨਗਰੀ ਨੂੰ ਕਰੋੜਾਂ ਰੁਪਈਆਂ ਦੇ ਪ੍ਰੋਜੈਕਟ ਜਿਹੜੇ ਆਉਂਦੇ ਆ ਔਰ ਇੱਥੋਂ ਦਾ ਨੁਮਾਇੰਦਾ ਜਿਹੜਾ ਮੈਂਬਰ ਪਾਰਲੀਮੈਂਟ ਆ ਅੰਮ੍ਰਿਤਸਰ ਦਾ ਗੁਰਜੀਤ ਸਿੰਘ ਔਜਲਾ ਜੀ, ਉਹਨਾਂ ਨੇ ਖਾਸ ਕਰਕੇ ਇੰਨੇ ਪ੍ਰੋਜੈਕਟ ਲਿਆਂਦੇ, ਇੱਥੋਂ ਦੀ ਕੋਈ ਕਸਰ ਨਹੀਂ ਛੱਡੀ। ਔਰ ਆਹ ਆਲੇ ਦੁਆਲੇ ਗ੍ਰੀਨ ਬੈਲਟ ਦੇਖਦੇ, ਬੜਾ ਵੱਡਾ ਯੋਗਦਾਨ ਇਹਦੇ 'ਚ ਵੀ। ਔਰ ਅੰਮ੍ਰਿਤਸਰ ਦੱਖਣੀ ਹਲਕੇ ਦੇ ਹਾਲਾਤ ਵੇਖ ਕੇ ਮੈਨੂੰ ਇੰਨੇ ਕੁ ਦੁੱਖ ਲੱਗਦੇ ਕਿ ਨੁਮਾਇੰਦੇ ਪਤਾ ਨਹੀਂ ਕਿੱਥੇ ਸਾਡੇ ਸੁੱਤੇ ਨੇ ਆ, ਉਹਨਾਂ ਨੂੰ ਨਜ਼ਰ ਕਿਉਂ ਨਹੀਂ ਆਉਂਦਾ? ਮੈਂ ਚਾਹੁੰਦਾ ਆਲੇ ਦੁਆਲੇ ਵਿਖਾ ਦਿਓ ਕਿ ਇਹ ਨਜ਼ਰ ਕਿਉਂ ਨਹੀਂ ਆਉਂਦਾ ਕਿ ਲੋਕਾਂ ਦੀ ਜਾਨ ਦੀ ਤੁਸੀਂ ਕੋਈ ਕੀਮਤ ਸਮਝਦੇ ਕਿ ਨਹੀਂ ਸਮਝਦੇ? ਇੱਥੇ ਤਮਾਸ਼ਬੀਨੀ ਸਭ ਤੋਂ ਵੱਡੀ ਕੀ ਕੀਤੀ ਵੀ ਆ ਵੇਖੋ, ਮੱਛੀਆਂ ਫੜਨ ਵਾਲਾ ਜਾਲ ਲਾਤਾ। ਆਹ ਇਹਦੇ ਨਾਲ ਬੰਦੇ ਬਚ ਜਾਣਗੇ? ਦੱਸੋ ਮੈਨੂੰ, ਆ ਕੀ ਇਹਦੇ ਨਾਲ ਬੰਦਾ ਬਚ ਸਕਦਾ? ਕੋਈ ਬੰਦਾ ਆਇਆ ਹੋਵੇ ਸਿੱਧਾ ਹੀ ਠਾਂ ਤੇ ਬਚਣਾ ਹੀ ਨਹੀਂ। ਸੋ ਲੋਕਾਂ ਦੀ ਜਾਨ ਦੀ ਅਹਿਮੀਅਤ ਸਮਝੋ, ਰੱਬ ਦਾ ਵਾਸਤਾ ਤੁਹਾਨੂੰ, ਲੋਕਾਂ ਦੀ ਜਾਨ ਦੀ ਅਹਿਮੀਅਤ ਸਮਝੋ। ਜਿਹੜੇ ਲੋਕ ਤੁਹਾਨੂੰ ਟੈਕਸ ਦਿੰਦੇ ਆ, ਸਰਕਾਰ ਦਾ, ਪ੍ਰਸ਼ਾਸਨ ਦਾ ਪਹਿਲਾ ਫਰਜ਼ ਹੁੰਦਾ ਜਾਨ ਤੇ ਮਾਲ ਦੀ ਰੱਖਿਆ। ਆ ਕਿੱਥੇ ਰੱਖਿਆ ਦੱਸੋ? ਆਲੇ ਦੁਆਲੇ ਕਿਤੇ ਕੋਈ ਗੱਡੀ ਤੇਜ਼ ਆਉਂਦੀ ਹੋਵੇ, ਕੋਈ ਵੱਡਾ ਹਾਦਸਾ ਹੋ ਸਕਦਾ। ਸੋ ਮੇਰੀ ਬੇਨਤੀ ਆ ਡੀਸੀ ਮੈਡਮ ਨੂੰ, ਕਾਰਪੋਰੇਸ਼ਨ ਨੂੰ ਕਿ ਇਹਦਾ ਆਲਾ ਦੁਆਲਾ ਵੇਖਣ, ਇੱਥੇ ਜੋ ਵੀ ਐਨਐਚਏ, ਪੀਡਬਲਯੂਡੀ ਜਿਹਦੇ ਕੋਲ ਵੀ ਹੈਗਾ ਹੈ। ਔਰ ਮੈਂ ਖਾਸ ਕਰਕੇ ਸਾਰਾ ਅੰਮ੍ਰਿਤਸਰ ਦੇ ਐਮਪੀ ਸਾਹਿਬ ਦੇ ਧਿਆਨ 'ਚ ਵੀ ਲਿਆਉਂਗਾ ਔਰ ਡੀਸੀ ਸਾਹਿਬ ਨਾਲ ਮੁਲਾਕਾਤ ਕਰੂੰਗਾ ਵੀ ਜਿਹੜਾ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਦੇ ਲਈ ਇਹ ਜਿਹੜਾ ਇੱਥੇ ਕੋਈ ਨਾ ਕੋਈ ਆਲਾ ਦੁਆਲਾ ਚੰਗੀ ਤਰ੍ਹਾਂ ਨਾਲ ਕਵਰ ਕੀਤਾ ਜਾਵੇ, ਜਿਹਦੇ ਨਾਲ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਇਹ ਬਹੁਤ ਵੱਡਾ ਮੁੱਦਾ ਵਾ, ਕੋਈ ਛੋਟਾ ਮੁੱਦਾ ਨਹੀਂ ਆ। ਅੱਜ ਫਜ਼ੂਲ ਦੀਆਂ ਖਬਰਾਂ ਚੱਲਣ ਡੀਆਂ, ਜੋ ਗੰਦ ਪਾਉਂਦੇ ਆ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਂਦੀ ਤੇ ਜਿਹੜੇ ਬੰਦੇ ਨਸ਼ੇ ਦੇ ਖਿਲਾਫ ਬੋਲਦੇ ਆ ਉਹਨਾਂ ਨੂੰ ਸ਼ਰੇਆਮ ਧਮਕੀਆਂ ਆਉਣ ਡੀਆਂ, ਉਹਨਾਂ ਨੂੰ ਕੋਈ ਪੁੱਛਦਾ ਨਹੀਂ, ਉਹਨਾਂ ਦੀ ਕੰਪਲੇਂਟ ਤੱਕ ਨਹੀਂ ਕੋਈ ਲੈਣ ਡਿਆ। ਸੋ ਪੰਜਾਬ ਦੇ ਲੋਕਾਂ ਦੇ ਹਾਲਾਤ ਜਿਹੜੇ ਆ ਉਹ ਕਿਹੋ ਜਿਹੇ ਹੋ ਗਏ ਆ, ਨਾਲੇ ਲੋਕੀ ਟੈਕਸ ਦੇਣ, ਨਾ ਸਾਨੂੰ ਹਿਫਾਜ਼ਤ ਮਿਲੇ। ਆਹ ਹਾਲਾਤ ਵੇਖ ਕੇ ਬੜਾ ਦੁੱਖ ਲੱਗਾ ਕਿ ਕੀ ਅਸੀਂ ਕਹਿ ਕੇ ਆਏ ਸੀ ਤੇ ਆ ਕੀ ਬਣ ਗਿਆ। ਸੋ ਕਿਤੇ ਨਾ ਕਿਤੇ ਸਰਕਾਰ, ਪ੍ਰਸ਼ਾਸਨ ਇਧਰ ਜ਼ਰੂਰ ਧਿਆਨ ਦੇਣ। ਮੀਡੀਆ ਵਾਲੇ ਵੀਰਾਂ ਨੂੰ ਮੇਰੀ ਬੇਨਤੀ ਆ ਕਿ ਇੱਥੇ ਆ ਕੇ ਜ਼ਰੂਰ ਇਹ ਖਬਰ ਚਲਾਓ, ਲੋਕਾਂ ਦੇ ਵਿੱਚ ਲਿਆਓ। ਸੋ ਤੁਹਾਡੇ ਜਰੀਏ ਚਾਹੇ ਮੈਸੇਜ ਪਹੁੰਚੇ ਸਰਕਾਰ ਤੱਕ, ਪ੍ਰਸ਼ਾਸਨ ਤੱਕ, ਉਹਨਾਂ ਦੀਆਂ ਅੱਖਾਂ ਖੁੱਲ੍ਹ ਜਾਣ ਜਿਹੜੀ ਕੁੰਭਕਰਨ ਦੀ ਨੀਂਦ ਸੁੱਤੇ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।